ਉਹ ਵੀ ਸੂਰੇਵਾਲਾ ਬੱਕਰਾ ਮੰਡੀ ਤੇ ਬਾਈ ਬੱਬੀ ਲੈ ਕੇ ਆਇਆ ਬੱਕਰਾ।
ਪੂਰੇ ਪੂਰੇ
ਪੂਰੇ 8 ਦੰਦ ਦਾ, ਜਵਾਨ ਆ, ਬਿਲਕੁਲ ਫਰੈਸ਼ ਦੰਦ ਆ। ਨੱਕ, ਕੰਨ, ਅੱਖ ਹਰ ਪੱਖ ਤੋਂ ਚੰਗਾ,
ਤੋਰ ਲਾ, ਤੋਰ ਲਾ ਮੜਾ ਜੈਲਾ ਬਹੁਤ ਆ।
ਦੇਖ ਸਕਦੇ ਆ। ਬਹੁਤ ਵਧੀਆ ਨੱਕ ਦੇ ਵਿੱਚ ਆ ਦੋਸਤੋ, ਕੁੰਡਾ ਨੱਕ ਆ ਤੇ ਚਿੱਟੀ ਅੱਖ ਆ, ਕੰਨਾਂ ਦੀ ਲੰਬਾਈ ਬਹੁਤ ਆ ਤੇ ਸਿੰਗਾਂ ਦਾ ਸਾਈਜ਼ ਬਹੁਤ ਹੀ ਸੋਹਣਾ। ਤੇ ਕਿੰਨਾ ਕੱਦ ਆ ਬੱਬੀ ਇਹਦਾ?
43 44 ਹੋਊਗਾ।
43 44, ਠੀਕ ਆ ਜੀ। ਲੰਮਾ ਲੰਮਾ ਵੀ ਚੰਗਾ। ਤੇ ਮਾੜਾ ਪਰੇ ਨੂੰ। ਇਹ ਕੀ ਮੁੱਲ ਮੰਗਿਆ ਬੱਬੀ?
ਮੈਂ 45,000 ਰੁਪਇਆ।
45।
ਵੇਚਣਾ ਕਿੰਨੇ ਆ ਜਾਇਜ਼?
ਹਾਂ, ਇਹ ਬੱਬੀ ਆ
ਮੈਂ ਤਾਂ 45
ਵੇਖੋ ਸੌਦਾ ਵੀ ਸਭ ਤੋਂ ਵੱਡਾ ਸੌਦਾ ਹੋਣ ਲੱਗਾ।
ਦੱਸੂਗਾ।
ਬਾਈ ਨੇ 45,000 ਮੁੱਲ ਕੀਤਾ ਬੀਟਲ ਬੱਕਰੇ ਦਾ।
ਐਵੇਂ ਕੱਚੀ ਬਿੱਲੀ ਹੈ ਨਾ ਬਾਈ।
ਕੋਈ ਗੱਲ ਨਹੀਂ, ਨਹੀਂ ਫਿਰ ਨਹੀਂ ਵੇਚਣਾ ਯਾਰ ਇਸ ਪਾਣ ਤੇ।
ਹੋਰ ਕਿੰਨੇ ਦੇਣਾ? ਹਾਂ ਨਾ।
ਕੀ ਆਖਿਆ ਬਾਈ ਨੇ?
45 ਕਹਿੰਦਾ ਯਾਰ।
ਇਹਦਾ ਯਾਰ ਟੇਚੇ ਡਰੀਆਂ ਕਰਦਾ।
ਨਹੀਂ ਬਾਈ ਕੀ ਲਾਉਂਦਾ?
20 ਲਾਤਾ।
ਲਾਊਗਾ ਅਗਲਾ ਯਾਰ, ਅਗਲੇ ਨੇ ਹੁਣ ਤੁਹਾਨੂੰ ਪਤਾ।
ਹੈਂ?
25,000
ਇਹ ਬੋਲੀ ਤੂੰ ਬੋਲੀ ਲਾਉਣਾ, ਬੋਲੀ ਲਾਉਣਾ,
ਲੈਣਾ ਜੇ ਸੌਦਾ ਜਾਂ ਤੂੰ ਵਿੱਚ ਕਰ।
ਤੂੰ ਬੋਲੀ ਲਾਉਣਾ।
ਹੈ
ਤੇ 2000 ਚੁੱਕ ਕੇ ਜੁਰਮਾਨਾ ਰੱਖਿਆ ਜੁਰਮਾਨਾ ਇੱਥੇ 2000 ਦਾ।
ਨਹੀਂ, ਇਹ ਬੋਲੀ ਲਾਉਂਦਾ
ਹਾਂ 45 ਦਾ ਮੈਂ 60,000 ਰੁਪਇਆ ਮੰਗਦਾ ਸੀ, ਉਹ ਤੋਂ ਪੁੱਛ ਲੈ, ਬੱਕਰੀ ਵੇਚਤੀ ਮੈਂ 45,000 ਰੁਪਇਆ।
ਕਿੰਨੇ ਦਾ? ਹਾਂ ਨਾ। ਜਾਂ 22,000 ਦਾ ਵੇਚ।
ਨਹੀਂ ਬਾਈ,
ਨਾਲ ਹੋ ਜਾ, ਨਾਲ ਹੋ ਜਾ, ਨਾਲ ਹੋ ਜਾ।
ਪਾਲਾ ਖੋਸ਼ ਹੋ ਕੇ ਮਾਰੀ ਜਾਂਦਾ ਯਾਰ।
ਤਾਂ ਮਰਾ ਤੜਕੇ ਵੀ ਬਹੁਤ ਵੱਜਿਆ ਮੱਥਾ ਮੇਰਾ ਯਾਰ।
ਮੱਥਾ ਮਾਰੇ ਨਾਲ ਹੀ ਸੌਦੇ ਹੁੰਦੇ ਯਾਰ।
ਇਹਦਾ ਮੈਂ ਆਹ ਹੀ ਰਹਿ ਗਿਆ ਤਾਂ ਕਰਕੇ ਮੈਂ ਬੱਕਰੀ ਤੜਕੇ ਫੜਾ ਦੀ।
ਹਾਂ ਨਾ, ਕਿੰਨੇ ਦਾ ਕਹਿੰਦਾ? ਹਾਂ ਨਾ। ਜਾਂ ਪੂਰੇ 23,000 ਦਾ।
ਇੱਕ ਨਹੀਂ ਵੇਚਣਾ ਫਿਰ ਇਦੂ ਤਾਂ ਆਪਾਂ ਮੈਂ
ਕਿੰਨੇ ਦਾ? ਹਾਂ।
ਉਹ ਬਾਈ ਖੁੱਲੇ ਰੋਖ ਯਾਰ ਮਾੜੇ ਯਾਰ,
43,000
ਬਾਈ ਥੋੜਾ ਕਿਹੜਾ ਖੁੱਲਾ ਕਰੋ ਯਾਰ।
43 ਦਾ।
ਇਧਰਲੇ ਪੈ ਖੁੱਲੇ ਹੋ ਜਾ ਮਾੜੇ।
ਅੱਛਾ ਨੂੰ ਉਧਰ ਨੂੰ ਹੋਇਆ ਉੱਥੇ।
ਉਹ ਯਾਰ ਜੱਗੀ ਇੱਕੀ ਨੇ ਪੁੱਛ ਲੈ ਯਾਰ, ਤੜਕੇ ਬਹੁਤ ਮੱਥਾ ਨਹੀਂ ਨਹੀਂ ਵੇਚਣਾ, ਨਹੀਂ ਵੇਚਣਾ।
1000 ਹੀ ਪੁੱਛੂ ਪੂਰੇ 25,000 ਦਾ ਜਾਂ ਪਾ ਖੁਸ਼ ਪਾ ਲਾ ਯਾਰ। ਓਏ ਪਾ ਲਾ ਯਾਰ ਬਾਈ ਯਾਰ ਬੱਬੂ ਯਾਰ ਸਾਰੇ ਲਾਏ ਪੈਸੇ।
ਉਹ ਪਤੰਦਰਾ ਬੱਕਰਾ ਹੀ ਬਾਹਲਾ ਚੰਗਾ, 25 ਰੁਪਏ ਤੋਂ ਤਾਂ ਗੰਦੇ 25,000 ਦਾ ਇੰਨਾ ਬਾਈ ਯਾਰ ਇਹ।
ਚੰਗਾ ਕਰਕੇ ਹੀ ਲਾਈ ਜਾਂਦੇ ਆ।
ਹਾਂ
ਉਰੇ ਨੂੰ ਕਰ ਲਾ ਬੱਕਰੇ ਨੂੰ।
ਜਾਇਜ਼ ਕਿੰਨੇ ਦਾ ਕਹਿੰਦਾ ਬੱਬੀ? ਇੱਕੋ ਹੀ ਕਹਿ।
43 ਦਾ ਦੇਊਂਗਾ ਯਾਰ, ਛੱਡ ਦੇ ਨਾ।
ਹੈਂ? 26 ਦਾ ਦੇ। ਕਿੰਨੇ ਦਾ? ਹਾਂ ਨਾ ਮਕਾ ਹੁਣ।
ਇੱਕ ਤੂੰ ਇੱਕ ਗੱਲ ਦੱਸ ਦੇ ਯਾਰ, ਦੱਸ ਉਹੀ ਦੱਸ ਦੇ, ਦੱਸ।
ਆ ਲਾ ਯਾਰ। ਦੇਈ ਨਾ ਦੇਈ, ਮੈਨੂੰ ਪਤਾ ਲੱਗ ਗਿਆ ਬੱਕਰਾ ਕਿੰਨੇ ਦਾ ਹੈਗਾ। ਆ ਫੜ। ਜਾਂ ਪੂਰੇ 27,000 ਦਾ ਜਾਂ ਪਾ ਖੁਸ਼ ਹੋ ਕੇ ਮਾਰੀ ਜਾਂਦਾ ਹੁਣ।
ਉਹ ਜਾ ਭਰਾ, ਨਹੀਂ ਬਾਈ ਯਾਰ ਪੈਸੇ ਬਾਹਲੇ ਲੱਗੇ।
ਐਂ ਕਰ ਯਾਰ, ਗਾ ਦੇਣਾ ਨਾ ਤੇਰੀ ਮਰਜ਼ੀ ਆ। 28500 ਦਾ ਜਾ ਹੋ।
ਜਾ ਉਹ ਜਾ ਫੜ ਜਾ ਯਾਰ।
ਬੱਬੀ ਉੱਥੇ ਹੀ ਖੜ, ਉੱਥੇ ਹੀ ਚੱਲ।
ਨਹੀਂ ਹੁਣ ਨਹੀਂ ਉਹ ਨਹੀਂ ਪਾਉਂਦਾ।
ਉਹ ਨਹੀਂ ਲੈਣਾ ਬਾਈ ਯਾਰ, ਉਹਨੇ ਨਹੀਂ ਲੈਣਾ ਉਹਨੇ।
ਨਹੀਂ ਪਾਉਂਦਾ।
ਉਹ ਪੁੱਛੇ ਤੋਂ ਬਗੈਰ ਕਾਹਦੇ ਤੇ ਪਾਈ ਜਾਂਦੇ, ਮੈਂ ਕਿਹੜਾ ਦੇਣਾ।
ਖੜ ਜਾ ਯਾਰ, ਪੁੱਛਿਆ ਦੁਖੀ ਆ, ਤੈਨੂੰ ਪੈਸੇ ਨਹੀਂ ਦੇਣੇ।
ਹਾਂ ਉਹ ਫਰਕ ਵਾਲਾ ਜਿਵੇਂ ਤੂੰ ਆਖੇਗਾ ਮੈਨੂੰ ਪਤਾ।
ਕੋਈ ਗੱਲ ਸੁਣ ਲੈ ਕਮਣੀ ਵਾਲਾ ਭੱਜਣਾ ਮਾਨ ਉਹ ਨਹੀਂ ਫਿਰ ਉਹਦਾ ਸਹੁੰ ਪਾਈ ਬੈਠਾ ਹੁਣ ਆਪਾਂ।
ਉਹ ਬਾਈ ਯਾਰ ਸੌ ਕਾਹਦੇ, ਸੌ ਕਾਹਦੇ ਤੇ ਬਾਈ ਯਾਰ।
ਖੜ ਜਾ ਬੱਬੀ ਯਾਰ। 29,000 ਦਾ ਕਰਤਾ ਯਾਰ, 29 ਦਾ ਕਰਤਾ ਜਾ।
ਉਹ ਨਹੀਂ ਨਹੀਂ ਯਾਰ, ਨਹੀਂ ਭਰਾਵਾ, ਨਹੀਂ ਨਹੀਂ ਪੁੱਗਦਾ ਬਾਈ ਜੱਗੀ ਯਾਰ।
ਹੋ ਲਾ। ਚੱਲ ਰਹਿਣ ਦੇ ਯਾਰ।
ਉਹ ਕੋਈ ਰਾਹ ਵੀ ਦੱਸ ਦੇ ਛੋਟਾ ਮੋਟਾ।
43 ਦਾ ਕਹਿੰਦਾ, 40 ਦਾ ਲੈ ਜਾ ਯਾਰ।
ਉਹ 40 ਦਾ ਲੈ ਜਾ ਨਾ।
ਆਪਾਂ 20 ਦਾ 9 ਵੱਧ ਗਏ, ਉਹਦਾ 2 ਘਟਿਆ।
ਉਹ 40 ਦਾ ਕਹਿਤਾ ਹੋਣਾ।
ਤਾਂ ਹੀ ਮੈਂ ਤੇਰੇ ਬਾਈ ਨੂੰ ਦੱਸਿਆ ਨਹੀਂ।
60 ਮੰਗਦਾ ਸੀ, ਸਾਨੂੰ ਤਾਂ ਤੂੰ 45
ਹਾਂ, ਤੇ ਮੈਂ ਆ ਕੱਲਾ ਰਹਿਣੇ ਕਰਕੇ ਮੈਂ ਕਿਹਾ ਯਾਰ ਬੱਕਰੀ ਵੇਚਤੀ, ਇਹ ਤੋਂ ਕੀ ਕਰਾਉਣਾ, ਮੁੱਲ ਹੀ 45 ਕੀਤਾ ਇਹਨਾਂ ਨੇ।
ਹੋ ਗਿਆ ਯਾਰ ਬੱਕਰਾ ਯਾਰ, ਵੇਚੀ ਨਾ ਵੇਚੀ, ਆ ਫੜ ਯਾਰ, ਪੂਰੇ 30,000 ਦਾ ਵੇਚਤਾ ਯਾਰ।
40 ਦਾ ਕਹਿਦਾ ਮੈਂ। ਲੈ ਉਹ ਆ ਫੜ ਭਰਾਵਾ।
ਉਹ ਠੀਕ ਆ ਬੱਬੀ,
ਹੋਰ ਕੀ ਉਹ ਜਾ ਬੱਬੀ ਯਾਰ, ਮਾਰੀ ਜਾਂਦਾ ਐਵੇਂ।
ਓ ਯਾਰ ਜੱਗੀ ਮੰਨ ਜਾਈਦਾ ਹੁੰਦਾ। ਉਹ ਨਹੀਂ, ਪੈਸੇ ਜ਼ਿਆਦੇ ਲੱਗੇ ਵੇ
ਓ ਬੱਬੀ,
ਓ ਯਾਰ ਜਾ ਯਾਰ ਬਾਈ ਯਾਰ, ਲੱਗਿਆ ਹੋਊਗਾ ਪੈਸੇ ਨਗਦ ਦਾ ਕੋਈ ਧਾਰ ਨਹੀਂ ਕੋਈ ਹੋ ਗਿਆ ਯਾਰ, ਕੋਈ ਕਰਦਾ ਯਾਰ ਪਾਉਣੀ ਵਾਲੇ
ਉਹਦੇ। ਜੱਗੀ। ਆ ਲੈ ਲੈ ਬਾਈ ਯਾਰ, ਕਿਉਂ ਧੱਕਾ ਥੋੜਾ ਧੱਕਾ ਥੋੜੀ ਕਰਨਾ ਯਾਰ।
ਉਹ ਦੇ ਦੇ ਬੱਬੀ,
ਤੋਰੇ ਕਰ
ਬੱਕਰਾ ਯਾਰ
ਦੇ ਦੇ
ਸਾਈ ਦਾ ਕਰ।
ਫੇਰ ਵੀ। ਪਾਉਣੀ ਵਾਲਿਆ ਡਰਨਾ।
ਉਹ ਨਹੀਂ ਧੱਕਾ ਕਰਦੇ ਉਹ ਚੰਗਾ ਬੱਕਰਾ ਯਾਰ, ਮੈਂ ਰੋਜ਼ ਲਿਆਉਣਾ ਐਵੇਂ ਨਹੀਂ ਜਾਂਦਾ।
ਉਹ ਬਾਈ ਯਾਰ ਕਿਉਂ ਉਹਨਾਂ ਦੇ ਜਾਇਦਾ ਨਹੀਂਗਾ, ਮੈਂ ਨਹੀਂ ਵੇਚਣਾ, ਉਹ ਨਹੀਂ ਵੇਚਣਾ 30 ਦਾ ਬਾਈ ਯਾਰ ਮੈਂ।
ਤੂੰ 30,000 ਰੁਪਈਆ ਗਿਣਾ ਨਾ ਜੱਚੇ।
ਬੱਬੀ, ਦੇ ਦੇ ਓਏ ਬਹੁਤ ਆ।
ਉਹ ਬਾਈ ਯਾਰ ਨਹੀਂ, ਮੇਰੇ ਕੋਲ ਉਹੀ ਤਾਂ ਆਹੀ ਤੇ ਜਾਨਵਰ ਆ। ਤੂੰ ਦੱਸ ਦੇ, ਤੂੰ ਦੱਸ ਦੇ ਕੀ ਹੈ।
ਓਏ ਜਾਨਵਰਾਂ ਤਾਂ ਹੁਣ ਇਹ ਵੱਧ ਤਾਂ ਨਹੀਂ ਵੇਚਣਾ।
ਕੀ ਲੈਣਾ ਫਿਰ ਤੂੰ ਨਹੀਂ ਵੇਚਣਾ ਤਾਂ
ਤੇ ਵੇਚਣਾ ਮੁੱਲੀ ਵੇਚੂਗਾ ਮੈਂ, ਐਵੇਂ ਥੋੜੀ ਫੜਾ ਦਿਆਂ, ਐਵੇਂ ਥੋੜੀ ਫੜਾ ਦਿਆਂ ਯਾਰ ਮੈਂ।
ਲੱਖੇ ਨੇੜੇ ਆ ਯਾਰ ਪੁੱਤ, ਨਹੀਂ ਧੱਕਾ ਧੱਕਾ ਮਾਰੀ ਉਹ ਲੱਖੇ। ਲੱਖਾ ਆ ਗਿਆ ਬੜੀ ਚਾ ਮੜੀ। ਲੱਖੇ 30,000 ਰੁਪਈਆ ਲਾਤਾ ਯਾਰ।
ਲੱਖੇ ਸਮਝਾ ਇਹਨੂੰ ਗਰੀਬ ਨੂੰ।
ਹੈ ਨਹੀਂ ਬਾਈ ਯਾਰ, ਮੈਂ ਹਰੀ ਕੀ 60,000 ਰੁਪਇਆ ਮੰਗਿਆ ਸੀ ਨਾ ਤੇਥੋਂ, ਤੇ ਉਹ ਫੜ ਕੇ ਬੱਕਰੀ ਦੇਤੀ, ਮੈਂ ਕਿਹਾ ਕਾਹਦੇ ਵਾਸਤੇ,
ਓਏ ਤੁਹਾਨੂੰ ਲਾ ਕੇ ਭੱਜ ਜਾਂਦਾ, ਦਿੰਦੇ ਹੈ ਨੀ ਨਾ। ਉਹ ਨਹੀਂ ਯਾਰ,
ਤੁਸੀਂ ਲੈਣਾ
ਕਾਹਦੇ ਵਾਸਤੇ ਮੈਂ ਤਾਂ ਕਰਕੇ ਮੈਂ ਮੁੱਲ ਹੀ 45 ਕੀਤਾ ਸੀ।
ਨਹੀਂ ਲਾਉਣਾ ਯਾਰ, ਨਹੀਂ ਕਰਦਾ ਨਹੀਂ ਲੈਂਦੇ। ਆ ਲੈ ਯਾਰ, ਹੱਥ ਲਾ, ਹੱਥ ਕਰ ਲਾ ਬਾਈ। ਬੱਬੀ ਮੇਰੀ ਸੁਣ ਲੈ, ਲੱਗਣ ਮਗਰ ਨਹੀਂ ਜਾਈਦਾ ਬੱਕਰੇ ਦਾ। ਅੱਜ ਜਿਹੜੀ ਕੀਮਤ ਮਿਲਦੀ ਹੈ ਤੈਨੂੰ ਸਹੀ ਆ, ਸਾਡਾ ਭਰਾ ਗਲਤ ਨਹੀਂ ਮਕਾਉਂਦਾ।
ਸਹੀ ਆ, ਸਹੀ ਆ।
ਚੁੱਪ ਕਰਕੇ ਬੱਕਰੇ ਦੇ ਅੜੀਆਂ ਨੇ 30,000 ਰੁਪਇਆ ਬਹੁਤ ਦਿੰਦਾ ਪਾਲਾ ਕੁਛ।
ਬਾਈ ਯਾਰ ਨਹੀਂ ਯਾਰ, ਉਹ ਗੱਲ ਤਾਂ ਸੁਣ
ਹਾਂ
ਜਾ ਖੋਲ ਕੇ ਲੈ ਜਾ ਯਾਰ ਬੱਕਰਾ ਤੂੰ,
ਯਾਰ, ਉਹੀ ਗੱਲ ਹੈ,
ਲਿਖਾਈ ਕਰਾ ਲਾਂਗੇ।
ਜਾ ਲਿਖਾਈ ਕਰਾ ਲੋ ਯਾਰ।
ਲਿਖਾਈ 100-200 ਨਾਲ ਤਾਂ ਯਾਰ ਕਿੱਡੀ ਗੱਲ।
ਉਹ ਠੀਕ ਆ ਯਾਰ, ਜਾਣ ਦੇ ਤੂੰ।
ਜਾਣ ਦੇ, ਬਹੁਤ ਚੰਗਾ ਵੇਖਦਾ।
ਉਹ ਠੀਕ ਆ। ਓ ਬੱਕਰਾ ਦਾ ਵਿਖਾ ਦਿਓ ਜੱਗੀ। ਲਓ ਬਈ ਆਹ ਬੱਕਰਾ ਹੋ ਗਿਆ ਪੂਰੇ 30,000 ਦਾ। ਲੈ ਵੀ ਜੱਗੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਬਈ, ਬਹੁਤ ਵਧੀਆ ਬੱਕਰਾ ਲੈ ਲਿਆ। ਤੇ ਬਾਈ ਕੁਲਵੰਤ ਸਹੀ ਆ ਇੰਨੇ ਦਾ? ਲਿਖਾਈ ਤੁਸੀਂ ਕਰਾਉਣੀ ਆ ਨਾ? ਹਾਂ, ਲਿਖਾਈ ਤੁਸੀਂ ਕਰਾਉਣੀ ਆ।
ਕਰਾ ਲਾ।
ਪੂਰੇ 30,000 ਦਾ ਬੱਕਰਾ ਹੋਇਆ।
ਹੋਰ ਯਾਰ ਪੱਕੀਆਂ ਕੱਚੀਆਂ ਗੱਲਾਂ ਕੀ ਕਰਨੀਆਂ।
ਹਾਂ ਸਹੀ ਆ, ਬਹੁਤ ਚੰਗਾ, ਸਹੀ ਆ, ਸਹੀ ਆ ਬਾਈ, ਬਹੁਤ ਵਧੀਆ।
ਆਇਆ ਬੱਬੀ, ਕੱਚੀਆਂ ਕੀ ਬਿੜਕਣੀਆਂ ਯਾਰ।
ਲਓ ਵੀ ਮਿੱਤਰੋ, ਇੱਕ ਬਹੁਤ ਵਧੀਆ ਸੌਦਾ ਹੋਇਆ, ਤੁਹਾਨੂੰ ਦਿਖਾਉਣੇ ਆ। ਬੱਕਰਾ ਮੰਡੀ ਪਿੰਡ ਸੂਰੇ ਵਾਲਾ ਵਿਖੇ, ਬਿਲਕੁਲ ਗੁਲਾਬੀ ਚਮੜੀ ਦਾ ਹੈਦਰਾਬਾਦੀ ਬੱਕਰਾ ਵਿਖਿਆ। ਪੂਰੇ ਦੰਦ ਦਾ, 6 ਦੰਦ ਦਾ ਬੱਕਰਾ।
6 ਦੰਦ ਦਾ ਬਾਈ। ਕਿਹਨੇ ਲਿਆ ਲੱਖੂ ਤੂੰ?
ਤੇ ਬਾਈ ਕਿਹੜੇ ਪਿੰਡੋਂ ਲਿਆਂਦਾ ਇਹ? ਕਿਹੜੇ ਬਾਈ ਕਿਹੜੇ ਦਾ ਸੀ?
ਇਧਰੋਂ ਸੀਗੇ ਯਾਰ।
ਇਹ ਜੰਡ ਵਾਲੀ ਦੇ ਵੀਰੇ, ਗੁਰੂ ਸਰ ਦੇ ਕੋਲੇ।
ਗੁਰੂ ਸਰ ਦੇ ਕੋਲੇ, ਜੰਡ ਵਾਲੀ ਦੇ। ਤੇ ਲੱਖੇ ਬਾਈ ਤੂੰ ਖਰੀਦ ਲਿਆ ਇਹ? ਕਿੰਨੇ ਦਾ ਲੈ ਲਿਆ ਬਾਈ?
ਇਹ 35,000 ਦਾ ਲੈ।
ਲਓ ਵੀ 35,000 ਦਾ ਬਾਈ ਲੱਖੇ ਨੇ ਲਿਆ, ਛੱਤਿਆਣੇ ਵਾਲੇ ਨੇ। ਤੇ ਹੋ ਗਏ ਪੈਸੇ ਪੂਸੇ ਦੇਤੇ ਬਾਈ?
ਛੋੜ ਕਰਾਈ ਆ ਜਾ।
ਚੱਲ
ਤੇ ਬਾਈ ਲੱਖਿਆ ਕਿਹੜੀ ਮੰਡੀ ਤੋਂ ਆਇਆ ਬਾਈ ਜੀ?
ਲੈ ਬਾਪੂ ਪੰਜ ਫੜਾ, ਉਹ ਤਾਂ ਤੈਨੂੰ ਹੋਇਆ ਹੀ ਪਿਆ। ਫੜਾ, ਉਹ ਹੋ ਜਾ ਹੁਣ ਕੀ ਹੋ ਕਸਰ ਕੀ ਆ ਹੁਣ?
ਉਹ ਵੇਚਦਾ ਛੱਟਾਂ ਦਾ ਵੇਖ, ਛੱਟਾਂ ਦਾ ਵੇਖ।
ਮੈਂ ਜਮਾ ਰੇਟ ਤੋਂ ਉੱਤੇ ਆ। ਜਮਾ ਕਰਤਾ, ਫੜਾ ਫੜਾ ਫੜਾ, ਹੋ ਗਿਆ ਇੰਨਾ ਹੋ ਰਿਹਾ ਮਰ ਹੋਰ ਕੀ ਚਾਹੀਦਾ ਆ?
ਸੱਟਾਂ ਕੋਲੇ ਰੱਖ, ਉਧਰ ਹੋ ਮੜਾਇਆ ਤੂੰ।
ਸਰਪੰਚ
ਤੇਰੇ ਕੋਲੇ ਕਹ ਤਾਇਆ, ਤੇਰੇ ਕੋਲੇ ਦੇ ਦੇ ਯਾਰ। ਬਿੱਲੂ ਕਹਿੰਦਾ ਤੂੰ
ਤੇਰਾ ਹੀ ਲਾਤਾ ਹੁੰਦਾ ਕੰਮ ਦਾ, ਤੂੰ ਉੱਤੇ ਕੀ ਚਾਹੀਦਾ ਹੁਣ?
ਫੜ ਵਰਤਾਂਗਾ, ਫੜ ਤੇ ਲੈ ਜਾ।
ਯਾਰ ਮੈਂ ਨਹੀਂ ਦੇਣੀ।
ਲਓ ਵੀ ਆਹ ਪੱਠ ਦਾ 5000 ਲਾਤਾ ਬਿੱਲੂ ਬਾਬੇ ਨੇ।
ਲੈ ਜਾ ਹੁਣ ਫਿਰ ਕੀ ਆ?
ਉਹ ਗਰੀਬ ਬੰਦਾ ਨੂੰ ਕੋਈ 2 ਰੁਪਏ ਬਣ ਜਾਂਦੇ।
ਸਾਟੀ ਕਰ ਲਈ, ਪਹਿਲੇ ਹੀ ਗੱਲ ਹੀ ਲਾਤੀ ਉਹਨੇ।
ਲੈ ਮੇਰੀ ਸਾਲਾ ਗੱਲ ਤਾਂ ਆਇਆ, ਵੇਚੀ ਨਾ ਵੇਚੀ ਅਸੀਂ ਤਾਂ ਨਾ ਨਾ ਗੱਲ ਤਾਂ
550 ਲਿਖਾਈ ਇਹਦੀ। ਲਿਖਾਈ ਨਿਬੇੜ, 5.5 ਲਿਖਾਈ ਇਹਦੀ।
ਜਾ ਹੋ ਗਈ, ਚੱਕ
ਲਓ ਜੀ, ਹੋ ਗਿਆ ਸੌਦਾ।
ਹੋ ਗਈ ਹੋ ਗਈ ਹੋ ਗਈ ਜਾ। ਉਹ 5.5 ਲਿਖਾਈ ਕਰਾ ਦੀ, ਹੁਣ ਕੀ ਹੁੰਦਾ?
ਕਾਲੀ ਪੱਠ
ਹਾਂ, ਫਿਰ ਕੀ ਰਹਿ ਗਿਆ? ਕਿੱਥੇ 6500, ਕਿੱਥੇ 5.5 ਲਿਖਾਈ?
ਆ ਲੈ ਤੈਨੂੰ ਫੜ ਲੈਂਦਾ, ਤੁਰ ਜਾ, ਫੜ ਤੈਨੂੰ ਕਰਾਂ।
ਐਵੇਂ ਤਾਂ ਦੇ ਬਿੱਲੂ।
ਗੱਲ ਤੋਂ ਲਤਾਇਆ, ਰੌਲਾ ਨਾ ਪਾ, ਜਾ ਉਹਦੀ ਆਪਦੀ ਲਿਖਾਈ ਯਾਰ, ਜਾ ਲੈ ਜਾ ਬਿੱਲੂ ਯਾਰ, ਜਾ ਵੜ ਹੁਣ ਯਾਰ ਮਾਰੀ ਜਾਂਦਾ।
ਕਿੰਨੇ ਦੀ ਦੇਤੀ ਬਾਈ?
5500।
5500 ਦੀ। ਸਹੀ ਆ? ਲਓ ਵੀ 5500।
55 ਦੀ ਕਰੀ ਆ ਬਾਈ,
ਲਓ ਵੀ ਆਹ ਪੱਠ ਆ ਤੇ ਇਹਦਾ ਸੌਦਾ ਹੋ ਗਿਆ 5500 ਦਾ।
ਲਿਖਾਈ ਆਪੋ ਆਪਦੀ।
ਤੇ ਆਹ ਬਾਬੇ ਬਿੱਲੂ ਨੇ ਇਹ ਲਈ ਆ। ਕਿਉਂ ਬਾਬਾ, ਠੀਕ ਆ?
ਪਰਾ ਜਾ।
ਥੱਲੇ ਨੂੰ ਝਾਕੀ ਆ ਨਾ, ਇਹਨੂੰ ਝਾਕ ਕੇ ਦੱਸ ਦੇ ਵੀ ਠੀਕ ਆ, ਠੀਕ ਆ।
ਖਾ ਗਈ।
ਉਹ ਵੀ ਐ ਨੂੰ ਮੂੰਹ ਕਰ ਲਓ ਬਾਈ।
ਲਓ ਜੀ,
ਲਓ ਵੀ ਕਿਹਦਾ ਇਹ ਬੱਕਰਾ ਬਾਈ?
ਆਪਣਾ ਹੀ ਆਪਣਾ
ਲਓ ਵੀ ਆਹ ਬੱਕਰਾ 8000 ਰੁਪਈਆ ਮੰਗਿਆ ਬਾਈ ਨੇ।
ਤੂੰ ਦੱਸ ਕਿਹੜਾ ਵੀ ਇੰਨੇ ਦਿਨਾ ਮੈਂ 4000 ਬਾਈ, ਕਿੰਨੇ ਦਾ?
4000 ਦੇਣਾ ਹੈ।
ਇੱਕ ਗੱਲ ਸੁਣ ਲਈ, ਇੱਧਰ ਝਾਕੀ ਮੇਰੇ ਬੰਨੀ, ਇੱਕ ਵਾਰੀ ਦੱਸਦੀ ਰੇ
ਘੱਟ ਨਹੀਂ ਲਏ, ਘੱਟ ਨਹੀਂ ਲਏ ਪੈਸੇ ਯਾਰ।
ਤੇਰੇ ਕਰਕੇ 7000 ਰੁਪਏ ਦਾ ਮੇਮਣਾ ਜਾ।
ਆਲਾ 4500 ਰੁਪਏ ਦਾ, 5 ਦਾ ਆਲਾ ਬਾਈ।
ਨਹੀਂ ਬਾਈ,
ਹੁਣ ਰੋਟੀ ਇਹਨੇ ਵੀ ਗਰੀਬ ਨੇ ਖਾਣੀ ਆ।
ਉਹ ਕੋਈ ਨਹੀਂ, ਕੋਈ ਨਹੀਂ ਬਾਈ, ਸਭ ਨੇ ਹੀ ਖਾਣੀ ਆ ਆਪਾਂ।
ਹਾਂ, ਮਾਲ ਮੁੱਲ ਨਹੀਂ ਯਾਰ, ਐ ਨਹੀਂ ਅਸੀਂ ਤੈਨੂੰ ਕਹਿੰਦੇ ਯਾਰ।
ਕੋਈ ਗੱਲ ਨਹੀਂ ਬਾਈ।
ਕੀ ਚਲਾਊਗਾ ਜੇ ਹਟਦਾ ਨਹੀਂ?
ਨਹੀਂ
ਨਹੀਂ ਹਟਦਾ।
5000 ਦਾ ਬਾਈ ਯਾਰ ਹੁਣ।
ਆ ਲੈ ਗੱਲ ਤਾਂ ਸੁਣ ਲਾ, ਉਹ ਫੜ ਤਾਂ ਲੈ
ਉਹ ਨਹੀਂ ਸਾਡੇ ਦਾ ਮੰਨੀ ਦੀ ਵੀ ਹੁੰਦੀ ਆ। ਨਹੀਂ ਸਾਡੇ ਦਾ
ਸਾਈਡ ਤੇ, ਸਾਈਡ ਤੇ।
ਓ ਯਾਰ, ਰੱਸਾ ਤਾਂ ਨਹੀਂ ਖੋਲਦੇ ਤੇਰਾ।
ਭੱਜ ਖਾਣੋ ਤੇ
ਆ ਲੈ, ਇਹ ਦੇਣਾ ਜਾਂ ਨਾ ਦੇਣਾ ਤੇਰੀ ਮਰਜ਼ੀ ਐ।
ਪਰੇ ਨੂੰ, ਪਰੇ ਨੂੰ ਮਾੜਾ ਜਿਹਾ, ਪਰੇ ਨੂੰ।
ਕਿੰਨੇ ਦਾ?
ਇਹ ਤਾਂ ਨਹੀਂ ਪਾਸੇ ਹੁੰਦਾ, ਇਹ ਤੈਨੂੰ ਦੱਸਤਾ।
5.5 ਦਾ ਦੇਣਾ ਤਾਂ ਵੇਖ ਲਓ। ਆ ਚੱਕ ਤੂੰ ਫੜ ਸਾਈ।
ਲੈ ਜਾ ਲੈ ਜਾ।
ਹੁਣ ਕੀ ਹੋ ਗਿਆ ਯਾਰ, ਕਮਾਲ ਹੋ ਗਈ ਹੈ।
ਨਹੀਂ 5.5 ਦਾ ਹੋ ਗਿਆ ਹੁਣ।
ਨਹੀਂ ਨਹੀਂ ਸੀ ਦਾ ਸੀ ਤੋਂ ਘੱਟ 1 ਰੁਪਿਆ ਨਹੀਂ ਦੇਣਾ, ਵੇਖ ਲਾ।
ਮੈਂ ਤਾਂ ਦੂਜੀ ਗੱਲ ਹਾਂ ਵੀ ਮਲਕੀਤ,
ਤਾਂ ਹੋ ਗਏ ਯਾਰ।
ਉਹ 500 ਦਾ ਕਾਹਦਾ?
ਆ ਲੈ ਸਾਡੀ ਯਾਰ ਲਿਖਾਈ ਤੂੰ ਕਰਾਏਂਗਾ ਹੁਣ।
ਲਿਖਾਈ ਇਹਨਾਂ ਦੀ ਹੈ। ਹਾਂ,
ਆ ਫੜ ਯਾਰ, ਕੀ ਕਰਾਤਾ ਯਾਰ ਮੈਂ
ਲਿਖਾਈ ਆਪਣੋ ਆਪਣੀ ਨਾ ਨਾ, ਲਿਖਾਈ ਆਪਣੋ ਆਪਣੀ ਬਾਈ।
ਲਿਖਾਈ ਲਿਖਾਈ
ਓਏ
ਹਾਂ
ਆਹੀ ਪਾਵਾਂਗੇ ਨਾ, ਲਿਖਾਈ ਆਪੋ ਆਪਣੀ।
ਨਾ ਫਿਰ ਉੱਥੇ ਹੀ ਪੈ ਗਿਆ।
ਓ ਬਾਈ ਸਾਈਡ ਤੇ ਹੋ ਜਾਓ ਯਾਰ।
ਓ ਯਾਰ ਕੀ
ਓ ਯਾਰ ਆ
ਮੂਵੀ ਬਣਾਉਂਦੀ ਐ, ਮੂਵੀ।
ਆਪਣੀ
ਲਿਖਾਈ ਆਪਣੋ ਆਪਣੀ।
ਬੱਕਰਾ ਹੀ 6000 ਦਾ ਹੋ ਗਿਆ।
ਫੜ ਦੇ ਯਾਰ। ਓਏ ਯਾਰ 100 ਦਾ ਹੋਇਆ, 6 ਦਾ ਹੋਇਆ ਯਾਰ।
ਲਿਖਾਈ ਉਹਨਾਂ ਦੀ ਹੈ।
ਲਿਖਾਈ ਆਪੋ ਆਪਣੀ।
ਚਲਾ ਫਿਰ 100 ਹੋਰ ਪਾ ਦੂ ਹੁਣ ਚੱਲ ਆ 200
100 ਰੁਪਏ ਵਿੱਚ ਆਉਂਦਾ
ਚਲੋ ਗਿਣੋ ਪੈਸੇ ਬਾਈ,
ਪੈਸੇ ਗਿਣਾ ਦੇ।
ਹੁਣ ਤਾਂ ਪਾਸੇ ਹੋ ਜਾ।
ਲੈ ਵੀ ਦੋਸਤੋ, 6000 ਦਾ ਮੰਡੀ ਸੂਰੇ ਵਾਲੇ ਸੌਦਾ ਹੋਇਆ ਬੱਚੇ ਦਾ ਤੇ ਪੂਰਾ ਵਧੀਆ ਘੈਂਟ ਹੋ ਗਿਆ ਕੰਮ।
ਓਏ ਉਹਨੇ ਕੀ ਗਵਾਤਾ ਯਾਰ, ਮੈਂ ਭੈਣ ਚੋ ਹੇਠਾਂ ਮਾਰੀ ਜਾਂਦਾ।
ਕਿਹੜਾ ਪਿੰਡ ਆ ਵੀਰੇ?
ਮੈਂ ਲੱਗਦਾ
ਗੁਰੂ ਸਰ ਪਿੰਡ ਆ ਬਾਈਆਂ ਦਾ।
ਜਿੰਨੇ ਮੰਗੇ ਉਹਨੇ ਮਿਲ ਗਏ।
ਹੋ ਗਿਆ ਸੌਦਾ
ਬਾਈ
ਹਾਂ,
ਕਿੰਨੇ ਦਾ?
ਮਿਹਨਤ ਨਾ ਯਾਰ, ਮਿਹਨਤ ਨਾ।
6 ਮੰਗਿਆ, 6 ਹੀ ਮਿਲਿਆ।
ਤੁਹਾਡਾ ਪੈਸੇ ਜਾਂਦਾ ਗੁਰੂ ਸਾਹਿਬ ਪੁੱਛਣਾ ਭਲਾ ਨਹੀਂ ਕਿਹੜਾ ਪਿੰਡ ਓਏ ਸਰਾਵਾ ਇੱਕ ਫੇਰ ਭੁੱਲ ਜਾਂਦਾ।
ਗੁਰੂ ਸਾਹਿਬ
ਮੈਂ ਤੈਨੂੰ ਚੁੱਪ ਕਰਾਈ ਜਾਂਦਾ ਬਾਈ ਯਾਰ।
ਲੈ ਵੀ ਲੈ
ਆ ਉਹ ਤੜਾਕ ਨਾਲ ਪਾ ਲਵਾਂਗੇ। ਕਰਾ ਲਾ।
ਲਓ ਵੀ ਸੌਦਾ ਹੋ ਗਿਆ ਪੂਰੇ 16,000 ਦੀ ਆਹ ਬੱਕਰੀ ਦਾ
ਬਾਈ ਗਿਣ ਗਿਣ ਯਾਰ ਦੇ।
ਓਏ ਮਨਾ ਮੰਨ ਜਾ।
ਸੌਦਾ ਕਰਾਇਆ ਹੁਣੇ ਹੀ।
ਮੰਨ ਗਏ ਬਾਈ।
ਮੰਨ ਗਿਆ ਬਾਈ, ਮੰਨ ਗਿਆ, ਆਪਣੇ ਆਖੇ ਲੱਗ ਗਿਆ। ਕੰਨ ਕੁੰਨ ਬਹੁਤ ਚੰਗਾ ਬੱਕਰੀ ਦਾ। ਤੇ 2.5 ਮਹੀਨੇ ਦੇ ਕਿ ਤਿੰਨਾਂ ਦੀ ਗੱਭਣ ਵੀਰੇ?
ਢਾਈਆਂ ਤੋਂ ਬਾਹਰ ਬੇ 2.75 ਦੇ ਆਸੇ ਪਾਸੇ ਗੱਭਣ, ਢਾਈਆਂ ਤੋਂ ਬਾਹਰ।
ਠੀਕ ਆ। ਲਓ ਬਾਈ, ਗਿੱਲ ਮੁਕਤਸਰ ਵਾਲੇ ਨੇ ਦਿੱਤੀ ਆ। ਤੇ ਆਪਣਾ ਪਿੰਡ ਕਿਹੜਾ ਜੀ? ਥਾਂਦੇ ਵਾਲਾ। ਬਾਈ ਦਾ ਪਿੰਡ ਆ ਥਾਂਦੇ ਵਾਲਾ।
ਆਂਦੇ ਵਾਲੇ ਬੱਕਰੀਆਂ ਪੁਰਾਣੀਆਂ ਰਹੀਆਂ ਬੀਤਲਾਂ ਆਟਾ
ਤੇ ਹਾਂ, ਤੇ ਕਿੰਨੇ ਨਾਗ ਅੱਜ ਖਰੀਦਣੇ ਆ ਬਾਈ? ਇੱਕ ਹੀ ਵਾ ਖਰੀਦ ਲਿਆ। ਚੱਲ ਬਾਈ ਗਿਣ ਪੈਸੇ ਗਿੱਲ।
ਮੈਂ ਸ਼ੌਂਕ ਨਾਲ ਨਾ
ਗਿਣ ਗੱਲਾਂ ਗਿਣ।
ਲੈ ਬਾਈ, ਬੱਕਰੀ ਵੀ ਚੰਗੀ ਆ, ਅੱਖ ਉੱਖ ਚਿੱਟੀ ਆ, ਹਰ ਪੱਖ ਤੋਂ ਚੰਗੀ ਆ ਦੋਸਤੋ।
ਅੱਖ ਨੱਕ ਕੰਨ ਵੇਖ ਬਾਈ।
ਨਹੀਂ ਫੇਰ ਬੱਕਰੀ ਕੁਆਲਿਟੀ ਵਾਲੀ ਫੜ ਦੇ
ਇੱਧਰ ਨੇੜੇ ਹੋ ਜਾਓ ਜੀ, ਉੱਥੇ ਚੱਲ ਬਾਈ ਤੂੰ। ਪੂਰੀ ਕੁਆਲਿਟੀਦਾਰ ਬੱਕਰੀ ਆ ਬਾਈ। ਉਹ ਬਾਈ ਪੈਸੇ ਗਿਣੀ ਜਾਂਦੇ ਆ। ਥਾਂਦੇ ਵਾਲਾ ਬਾਈ ਦਾ ਪਿੰਡ ਆ ਜਿਨ੍ਹਾਂ ਨੇ ਲਈ ਆ, ਤੇ ਚੰਗੀ ਬੱਕਰੀ ਖਰੀਦਦੇ ਆ ਜੀ। ਗਿੱਲ ਕਿੰਨੀਆਂ ਬੱਕਰੀਆਂ ਲਿਆਂਦੀਆਂ ਬਾਈ ਅੱਜ?
ਤਿੰਨ ਰਹਿ ਗਈਆਂ ਬਾਈ ਯਾਰ।
ਚਾਰ ਲਿਆਂਦੀਆਂ ਸਾਰੀਆਂ?
ਹਾਂਜੀ ਹਾਂਜੀ।
ਠੀਕ ਆ, ਸਾਰੀਆਂ ਬੱਕਰੀਆਂ ਬਾਈ ਗਿੱਲ ਚੰਗੀਆਂ ਲਿਆਉਂਦਾ ਖਰੀਦ ਕੇ। ਗਿਣ ਦਿਓ ਜੀ ਬਾਈ ਨੂੰ।
ਆ 100 ਰੁਪਈਆ ਫੜੋ ਬਾਈ।
ਆ ਸਾਈ ਦਾ ਵਾਪਸ ਕਰਤਾ ਤੁਹਾਨੂੰ। 1 2 3 4 5 6 7 8 9 10 11 12 13 14 15 16। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੇ ਲਿਖਾਈ ਕਰਾ ਲਓ।
ਵਧੀਆ ਮਾਣ ਹੀ ਕੀਤਾ ਬਾਈ, ਇਹ ਕੱਢਣ ਪਾਉਣ ਨੂੰ ਕੁਝ ਨਹੀਂ, ਇਹ ਰੱਸੇ ਨੇ ਰੱਸੇ ਦੇਦਾ ਮੈਂ, ਚੱਲ ਬੰਦੇ ਵਧੀਆ ਤੇ ਮੈਂ ਚੰਗੀ ਆ ਬਾਈ।
ਸਹੀ ਆ, ਸਹੀ ਆ,
ਕੋਈ ਨਹੀਂ, ਮੰਡੀ ਤੋਂ ਉਂਗਲੀ ਮਿਲਦਾ ਆ 20,000 ਦੀ ਮਿਲੂਗੀ, ਇਹ ਵੀ ਆਪਣੀ ਗਾਰੰਟੀ ਹੈ।
ਠੀਕ ਆ ਜੀ, ਠੀਕ ਆ। ਲਓ ਬਈ ਆ ਜੋੜਾ ਬੱਕਰੀਆਂ ਦਾ ਆਇਆ,
ਪੱਠ ਬੱਕਰੀ ਆ
ਬਹੁਤ ਉੱਚਾ ਰੇਟ ਮੰਗਿਆ ਸੀ ਬਾਈ ਨੇ ਦੋਨਾਂ ਬੱਕਰੀਆਂ ਦਾ।
ਬਾਈ। 34,500 ਲਾਤਾ।
ਦੋਵਾਂ ਦਾ।
ਹੋਰ
ਓ ਵਾਹ ਭਾਈ,
ਉਹ ਬਾਈ ਦੂਜਾ ਨੇੜੇ ਕਰ ਉਹਨੂੰ।
ਬਾਈ ਨੂੰ ਪੁੱਛ ਲੈ ਵੀਡੀਓ ਵਾਲੇ ਨੇ ਪੈਸੇ ਜੱਗੀ ਕਿਵੇਂ ਲਾਉਂਦਾ।
ਦੇਖਿਆ ਬਾਈ ਨੂੰ ਉੱਧਰ ਫਿਰਦਾ ਤੁੰਗ ਵਾਲੀ ਸਾਈਡ। ਵੇਚਤੀ ਹੋ ਖੜੀ ਉਹ ਰੇੜੀ ਮਗਰ ਚਿੱਟੇ ਕੰਨਾਂ ਕਾਲੀ ਏ ਆਓ।
ਠੀਕ ਹੈ ਨਾ? ਹਾਂ ਨਾ ਦੇ ਏ ਉਹਨੇ ਕਹਿ ਤੂੰ 30 ਬੱਕਰੀ ਦਾ ਤੇ ਦੂਜੀ ਦਾ ਕਿੰਨਾ ਐ ਨਾ ਜੋੜੀ ਜਾ।
25 30 ਬੱਕਰੀ ਦਾ ਤੇ ਦੂਜੀ ਦਾ 25।
ਹੁਣ ਨਾ ਮੋੜੀ ਗੱਲ ਸੁਣ ਲੈ ਮੇਰੀ, ਆ ਪੰਚਾਇਤ ਬੰਦਿਆ ਤੇਰਾ ਮਾਲ ਵਿਕਦਾ ਭਰਾਵਾ ਵਧੀਆ ਮੰਨ। ਪੂਰੇ 35,000 ਦੀਆਂ ਲੈ ਜਾ ਬੱਬੂ ਖੋਲ ਕੇ ਜਾ।
ਉਹ ਬਾਈ ਆ ਜਾ ਵੀਰ।
ਉਹ ਦੇ ਦੇ।
ਉਹ ਜਾ ਲੈ ਠੀਕ ਆ ਭਰਾ ਤੇਰੀ ਮੰਨਦੀ ਖੁਸ਼ੀ ਉਹ ਰਾਇ ਕਰ ਲੈ ਜੇ
ਠੀਕ ਆ, ਖਾਲੀ ਬੱਕਰੀਆਂ ਬਾਈ ਯਾਰ।
ਹਾਂ, ਇੱਧਰ ਲਿਆਓ ਬਾਈ।
ਤੇਰੀ ਆਤਮਾ ਖਾਲੀ ਬੱਕਰੀਆਂ ਜਾਂਦੀਆਂ ਤਾਂ ਰੋਟੀਆਂ ਦਾ ਮੋੜ ਕੇ ਨਹੀਂ ਮੁੱਲ ਮਿਲਣਾ।
ਬਾਈ ਦੂਜੇ ਨੂੰ ਪੁੱਛਣਾ, ਦੂਜੇ ਯਾਰ ਉਹ
ਹਾਂ
ਪੈਸੇ ਪੂਰੇ ਲਾ ਦੇ ਯਾਰ ਬਾਈ।
ਪੂਰੇ ਲੈ ਆਣੋ। ਇੱਧਰ ਕਰ ਲਾ ਬਾਈ, ਪਹਿਲਾਂ ਬੱਕਰੇ ਬੰਦੇ ਵਿਖਾ ਦੇ ਉਧਰ।
ਲਓ ਜੀ ਲਓ।
ਬੰਦੇ ਉਹਲੇ ਚ ਖੜੇ ਪੈਸੇ ਦੇਈ ਜਾਂਦੇ ਆ ਯਾਰ।
ਨਹੀਂ ਨਹੀਂ, ਦੋਵੇਂ
ਉਹ ਬਾਈ ਫੇਰ ਓਲੇ ਹੋ ਗਿਆ।
ਉਹ ਬਾਈ ਫੇਰ ਉਹਲੇ ਹੋ ਗਿਆ ਲੈ।
ਲਓ ਵੀ ਅਸੀਂ ਤੁਹਾਨੂੰ ਬੱਕਰੀਆਂ ਫੇਰ ਦੁਬਾਰਾ ਦਿਖਾ ਦਿੰਨੇ ਆ। ਦੋਨੋਂ ਖਾਲੀ ਆ, ਪਾਠਾ ਤੇ ਆਹ ਬੱਕਰੀ ਆ।
ਫਾਰਮ ਖੋਲਣਾ ਲੱਖੇ ਹੋ ਰਹੇ ਨੇ।
ਠੀਕ ਹੈ ਯਾਰ।
ਹੋਰ ਯਾਰ ਪੈਸੇ ਨਹੀਂ ਮੰਗਿਆ ਖਾਲੀ।
ਘਰ ਵੱਲ ਜਾਈ ਖੜਾ ਯਾਰ।
ਜੋੜੇ ਦਾ ਹੀ ਯਾਰ, ਦੱਸ ਦੇ ਘਟਾ ਕੇ ਦੱਸ।
ਹਾਂ, ਜੋੜੇ ਦਾ ਕਰ।
ਇਹ ਬੱਕਰੀ ਦਾ 29 ਕਹਿ ਦਿੰਦਾ, ਪੱਠ ਦਾ 25 ਕਹਿ ਦਿੰਦਾ, ਇਹ ਤਾਂ 55 ਮੰਗੀ ਜਾਂਦਾ।
ਜੋੜੇ ਦਾ ਰੁਪਈਏ ਦਾ ਬਹੁਤ ਸਹੀ ਲੱਗ।
ਐ ਤਾਂ ਵਿਕਣੀ ਨਹੀਂ ਬਾਈ, ਕੋਈ ਰਾਹ ਤਾਂ ਪਾਉਣਾ ਪਊਗਾ।
ਐ ਨਹੀਂ ਬਾਈ ਯਾਰ ਮੇਰਾ ਭਾਅ, ਤੂੰ ਐ 20 ਸਾਲ
ਤੂੰ ਨਮੇੜ ਦੋਵੇਂ ਇਕੱਠੀਆਂ ਹੀ।
ਰਾਹ ਤਾਂ ਹਾਂ, ਐਂ ਤਾਂ ਵੇਚਣਾ ਪੈਣਾ, ਬਣਾਉਣਾ ਪੈਣਾ।
ਨਹੀਂ ਮਾਲ ਵੇਚ ਸਕਦਾ ਜਿਵੇਂ ਤੂੰ ਮੁੱਲ ਕਰੀ ਜਾਂਦਾ। ਇੰਨਾ ਦਾ ਫਰਕ ਨਹੀਂ ਹੁੰਦਾ, ਫਰਕ ਹੁੰਦਾ 1500 ਦਾ।
40 ਤੋਂ ਥੱਲੇ ਆ ਜਾਓ, ਵਿਕ ਜਾਣਗੀਆਂ।
ਹਾਂ,
ਠੀਕ ਹੈ, 35 ਤੁਹਾਨੂੰ ਲੱਗ ਗਿਆ।
ਕੋਈ 1500 ਦੀ ਕਸਰ ਕੱਢ ਦਿੰਦੇ ਆ, ਉਹ ਖਿੱਚ ਉਹ ਲੜੂੰਗਾ ਮੈਂ।
ਉਹਨੇ ਵੀ ਵੇਚਣੇ ਆ ਗਾਂ।
ਐ ਤਾਂ ਉਹ ਵੀ ਭੈੜਾ ਨਾ ਮੰਨਣ ਵਾਲੇ।
ਕੁਛ ਨਹੀਂ ਬੱਕਰੀ ਆ ਯਾਰ।
ਉਹ ਵੇਲੇ ਕੁਛ ਆ ਲੈ ਪੰਨੀਆਂ ਪੱਤਰੀਆਂ। ਹਾਂ ਹਾਂ, ਗੱਲ ਕਹਿਣੀ ਇਹੀ ਤੋਂ ਬਾਅਦ ਗਾਰਦਾ ਬਾਬੂ 36,000 ਦੇ ਦਿੰਦਾ, ਦੇਣੇ ਨਹੀਂ ਤੇ ਕੱਚੇ ਪੱਕੇ ਲੈ ਲੈ ਯਾਰ, ਹੋ ਗਏ ਯਾਰ, ਜਾ ਲੈ ਜਾ ਯਾਰ, ਜਾ ਹੋ ਗਈਆਂ।
ਉਹ ਬਾਈ ਹੁਣ ਇੱਕ ਕਿਹੜੀ ਰਹਿ ਗਈ ਯਾਰ? ਲੈ ਉਹ 25 ਦੀ ਉਹ ਹੋ ਗਈ ਤੇ ਉਹ ਕਿੱਥੇ ਵੇਚੂਗਾ ਯਾਰ ਮੈਂ?
ਉਹ ਰਾਇ ਕਰ ਲੈ ਭਰਾਵਾ, ਤੇਰੀ ਖੁਸ਼ੀ ਆ ਤੇ ਪੈਸੇ ਆਉਂਦੇ ਨਹੀਂ ਜੋ ਜਾ ਭੈਣ।
ਲਓ ਵੀ ਹੱਥ ਪੱਠਾਂ ਦੋਵਾਂ ਬੱਕਰੀਆਂ ਦਾ ਸੌਦਾ ਹੋ ਗਿਆ, ਪਰ ਹੋਇਆ ਬਹੁਤ ਔਖਾ, ਬਹੁਤ ਟਾਈਮ ਨਾਲ ਇਹ ਸੌਦਾ ਹੋਇਆ।
ਆ ਯਾਰ ਬਹੁਤ ਸੁੱਖ ਦੁੱਖਣ ਲਾਤਾ ਇਹ ਬੰਦੇ ਨੇ। ਆ ਜਾ ਇੱਧਰ ਆ ਜਾ,
ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਚੈਨਲ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਮੇਰੇ ਵੀਰ ਚੈਨਲ ਸਬਸਕ੍ਰਾਈਬ ਕਰ ਲਿਓ।
ਲੈ ਅੱਗੇ ਕੱਢ ਪੈਸੇ
ਲੈ ਗਣਾ ਬੱਬੂ ਪੈਸੇ, ਆਓ ਬਾਈ ਓਏ,
ਆ ਬੰਦ
ਬੰਨ ਬਈ ਇਹਨੂੰ, ਪੈਸੇ ਗਣਾਓ ਬਈ।
ਸਾਰੇ ਹੀ ਫੜਾ।
ਇਹ 36 ਦੀਆਂ ਕਰਤੀਆਂ।
ਮੱਥਾ ਤੂੰ ਤਾਂ ਨਹੀਂ ਨਾ ਮੰਨਦਾ ਸੀ ਤੇ ਬਹੁਤ ਤੇਰੇ ਕਰਤੇ ਨੇ ਵੇਖ ਲਾ ਕਰਦੇ।
ਉਹ ਪੈਸੇ ਬਹੁਤ ਲਾਤੇ ਵੀ।
ਬਹੁਤ ਵਧੀਆ ਸੌਦਾ ਹੋਇਆ ਦੋਸਤੋ,
ਆ 500 ਤੇਰਾ ਸਾਈ ਵਾਲਾ ਯਾਦ
ਵਿੱਚ ਵਿੱਚ
ਤੇ ਬੱਕਰੀਆਂ ਵੀ ਬਹੁਤ ਚੰਗੀਆਂ, ਦੋਨੇ ਖਾਲੀ ਆ।
ਇੱਧਰ ਫੜਾ ਦੇ ਬਾਈ ਨੂੰ।
ਗਿਣ ਬਈ,
30,000 ਆਇਆ ਬਾਈ ਤੈਨੂੰ ਦੋਨੇ ਲਿਖਾਈ ਕਰਾ ਦੇ ਆਣਾ ਨਾਲੇ ਤੇ ਆਇਆ।
ਆ ਜਾ ਕਢਾ ਦੇ
ਕਰਾ ਦਿਓ ਕਰਾ ਦਿਓ ਲਿਖਾਈ, ਕੋਈ ਨਹੀਂ।
ਰੁਪਈਏ
ਲਓ ਵੀ ਬਾਕੀ ਗੂਗਲ ਪੇ ਕਰਨੇ ਆ ਤੇ ਕੁਛ ਨਗਦ ਪੈਸੇ ਦਿੱਤੇ ਹੈ। 36,000 ਦਾ ਜੋੜਾ ਹੋ ਗਿਆ ਇਹ ਹੈ ਬਾਈ।
ਬਣਾ ਲਾ ਫਿਰ ਅੱਜ
ਦੁਬਾਰਾ ਤੋਂ ਤੁਹਾਨੂੰ ਫੇਰ ਦਿਖਾ ਦਿੰਦੇ ਆ ਦੋਸਤੋ, ਬੱਕਰੀਆਂ ਬਹੁਤ ਚੰਗੀਆਂ। ਉਹ ਬੱਕਰੀ ਵੱਡੀ ਆ ਤੇ ਆਹ ਉਹਦੀ ਪੱਠ ਆ, ਹਾਂ ਖੀਰੀ ਆ।
ਪੱਠ ਖੀਰੀ ਹੈ।
ਤੇ ਇੱਧਰ ਬੈਠਾ ਬੱਬੀ।
ਦਾਰੇ ਫੜ ਕੇ ਲੈਂਦੇ ਮੇਰੇ ਹੈ ਨਹੀਂ ਗਏ ਯਾਰ।
ਕੀ ਗੱਲ ਹੋ ਗਈ, ਕਿਵੇਂ ਹੋ ਗਿਆ,
ਆ ਲੈ ਵੇ ਛੱਡਿਆ ਕਹਿ ਤਾਂ ਨੂਰ ਖਾ ਉਹ ਨਾਗ ਲਿਆ
ਉਹ ਹੈਗੇ ਹੁਣੇ ਹੀ ਦੇ ਦੇ ਯਾਰ, ਐਵੇਂ ਆਪਣੀ ਮਰਜ਼ੀ ਸੌ ਪਾ ਲੈ, ਭਾਵੇਂ ਅੰਦਰੋਂ ਟੁੱਟੀ ਹੋਵੇ ਯਾਰ, ਤੈਨੂੰ ਕਹਿ ਕੇ ਵੇਚੀ ਆ 3000।
ਕਿੰਨੇ ਦੀ ਦੇਤੀ? ਠੀਕ ਆ, ਚਲੋ ਚਲੋ ਕੋਈ ਨਹੀਂ।
ਸ਼ਰਮ ਵਾਲੀ ਗੱਲ ਹੀ ਆ ਅੱਜ ਤਾਂ।
ਛੋੜ ਤਾਂ ਲਵਾਂਗੇ
500 ਛੋਟੇ ਕਰਾ ਲਿਓ।
1000 ਰੁਪਇਆ ਘਾਟੇ ਨਾਲ ਦਿੱਤੀ ਆ,
ਲਓ ਵੀ ਪੂਰੇ 3000 ਦੀ।
ਓਏ ਆ ਜਾ ਫਿਰ ਲਿਖਾਈ ਤਾਂ ਕਰਾ ਲਾ ਮਰ
ਸੌ ਪਵਾ ਲਾ ਭਾਵੇਂ।
ਪੂਰੇ ਤੇ ਕਰ ਲਾ, ਮੁੜ ਗਿਆ ਕੋਈ ਘੱਟ ਵੱਧ।
ਆ ਗਿਆ
ਸਲੀਮ ਆ ਭੋਲੇ ਦਾ ਮੁੰਡਾ ਗੁਰੂਸਰ ਤੋਂ, ਇਹ ਬੱਕਰੀ ਲੈ ਕੇ ਆਇਆ ਸੀ।
ਆ ਦੇ ਇੱਧਰ ਤਾਂ ਦੇ।
ਤੇ ਲਈ ਕਿਹਨੇ ਜੱਗੀ ਬਾਈ?
ਰਾਜਾ ਮੈਂ ਲਈ
ਲਾ ਵੀ ਜੱਗੀ ਨੇ ਲਈ। ਲਾ ਵੀ ਆਹ ਮੁੰਡਾ ਜੱਗੀ ਦਾ, ਜੱਗੀ ਨਖਰਾਈ ਬਹੁਤ ਵਧੀਆ ਕਰਦਾ ਤੇ ਬਹੁਤ ਵਧੀਆ ਸੌਦੇ ਕਰਾਉਂਦਾ। ਤੇ ਆਹ ਬੱਕਰੀ ਦਾ ਸੌਦਾ ਹੋਇਆ ਦੋਸਤੋ 3000 ਦਾ।
ਆ ਇਸ ਦਾ
ਨਹੀਂ ਨਹੀਂ, ਆ ਹੋਰ
ਕਰ ਖਬਰੇ ਨੂੰ ਇਹਨੂੰ। ਹਾਂ, ਆ ਇਸ ਬੱਕਰੇ ਦਾ ਬਾਈ 4000 ਰੁਪਿਆ ਲੱਗ ਗਿਆ।
ਸਹੀ ਵੀ ਮੈਂ ਕੋਲੋਂ ਦੇਣੀ।
ਕਿਹਦਾ ਇਹ ਬਾਈ?
ਆਪਣਾ ਹੀ ਆ ਯਾਰ, ਸਮਝ।
ਆ ਇਹਦਾ ਹੈ ਗਿਆਨੀ ਦਾ।
ਆਪਾਂ ਤਾਂ ਸੌਦਾ ਹੱਕ ਦਾ ਬਈ ਬਾਜਵਾ ਕਰਤਾ ਸੀ। ਮੇਰੀ ਗੱਲ ਸੁਣ ਲੈ ਯਾਰ, ਆ ਭਰਾ ਮੈਨੂੰ ਜ਼ਿਆਦਾ ਨਾ ਤਾਂ ਮੈਂ ਦਲਾਲੀ ਲੈਣਾ, ਚੌੜ ਦੀ ਆਦਤ ਆ। ਬੱਕਰਾ ਮੈਂ ਵੀ ਨੀ ਲੈਣਾ, ਕਿਸੇ ਨੇ ਗਰੀਬ ਨੇ ਲੈਣਾ, ਪੈਸੇ ਆਪਾਂ ਵੀ ਕਿਹੜਾ ਕੋਈ ਬੱਕਰਾ ਦਾ ਹੈਗਾ ਲਾ ਰੇ ਬਸ ਕਰਤਾ ਮੈਂ 4200 ਦਾ, 45 ਦਾ ਕਰਤਾ।
ਨੇੜੇ ਹੋ ਜਾ ਇਧਰਲੇ ਪਾਸੇ।
ਚੁੱਪ, ਤੇਰੀ ਮਰਜ਼ੀ ਮੰਨ। ਸਹੀ ਆ ਕਿ ਦੇ ਦੇ। 45 ਦਾ ਕਰਤਾ, ਬਾਜਪੇ ਦੇ ਮੂੰਹ ਨੂੰ ਹੈਗਾ ਧਰਮ ਨਾਲ ਜੀ। ਨਹੀਂ ਨਹੀਂ, ਆ ਡਾਂਗ ਤੇ ਤੇਰੇ ਬੰਦੇ ਵਿਚਾਰੇ ਬੰਦੇ
ਕਿੰਨੇ ਦਾ ਕਰਤਾ ਬਾਈ? ਲਿਖਾਈ ਇਹਨਾਂ ਨੇ ਕਰਾਉਣੀ ਆ, 4500 ਦਾ ਹੋ ਗਿਆ।
3 4 4 500 ਆ 100
ਪੈਸਿਆਂ ਦੀ ਗਿਣਤੀ ਮਿਲਦੀ।
100 ਮੋੜ ਤੈਨੂੰ ਉੱਥੇ ਪਰਚੀ ਤੇ ਮੁੜਾ ਦੂੰ। 100 ਲੈ ਲਓ, ਬੱਕਰਾ ਫੜ ਲਓ।
ਆ ਬੱਕਰਾ ਵਿਖਾ ਦਈਏ। ਲੈ ਵੀ ਆਹ ਬੱਕਰਾ ਹੈ, ਪੂਰੇ 4000। ਕਿੰਨੇ ਦਾ ਹੋ ਗਿਆ ਬਾਈ? 4500 ਦਾ। ਤੇ ਲਿਖਾਈ ਉਹਨਾਂ ਨੇ ਕਰਾਉਣੀ ਵੇਚਣ ਵਾਲਿਆਂ ਨੇ। ਠੀਕ ਆ ਜੀ, ਲੈ ਜਾਓ। ਲਓ ਵੀ ਆਹ ਪੱਠ ਦਾ ਸੌਦਾ ਹੋਇਆ ਬਾਈ ਸੇਵਕ ਨੇ ਕਰਾਇਆ ਮੜਾਕ ਵਾਲੇ ਨੇ, ਤੇ ਬਾਈ ਵੀ ਮੜਾਕ ਦੇ ਹੀ ਸੀਗੇ।
ਪੈਸੇ ਕਰੀ ਜਾਂਦਾ
ਬਾਈ ਆਪਣਾ ਪਿੰਡ ਮੜਾਕ ਹੀ ਸੀਗਾ?
ਹਾਂ, ਮੜਾਕ।
ਤੇ ਕਿੰਨੇ ਦੀ ਵੇਚਤੀ ਬਾਈ ਪੱਠ?
ਕਿੰਨੇ ਦਾ ਹੋਇਆ? 7.5 ਦੀ।
7500 ਦਾ। ਤੇ ਬਾਈ ਕਿੰਨੇ ਨਗ ਲਿਆਈ ਸੀ ਅੱਜ?
ਇੱਕ ਹੀ ਲੈ ਗਏ ਸੀ।
ਠੀਕ ਆ।
ਇੱਕ ਲਿਆ।
ਲਓ ਵੀ ਆਹ ਵੀਰ ਵੀ ਨਾਲ ਹੀ ਆ, ਬੱਚਾ ਅੱਜ ਆਇਆ ਸੀ, ਐਤਵਾਰ ਕਰਕੇ ਛੁੱਟੀ ਸੀ। ਤੇ ਆਹ ਇੱਧਰ ਖਾਰੇ ਵਾਲੇ ਬਾਈ ਖੜੇ ਆ, ਇਹਨਾਂ ਨੇ ਸਮਝਾ ਸਮਝੂ ਕੇ ਬਾਈ ਨੂੰ ਤੇ ਫੇਰ ਸੌਦਾ ਸਿਰੇ ਚੜਾਇਆ।
500 ਹੋਰ।
ਤੇ ਖੁਸ਼ੇ ਨੇ ਲਈ ਆ। ਖੁਸ਼ੇ 7500 ਦੀ ਹੋ ਗਈ।
ਹਾਂ, 7.5 ਦੀ ਲਿਖਾਈ ਖੁਸ਼ੀ ਨੇ ਕਰੋ।
ਲਿਖਾਈ ਖੁਸ਼ੇ ਨੇ ਕਰਾਉਣੀ। ਠੀਕ ਆ ਜੀ, ਆ ਗਣਾ ਦੇ ਬਾਈ ਨੂੰ ਪੈਸੇ।
ਆ ਲੈ ਖੰਡ ਮਿਸ਼ਰੀ 5500, 2000 ਤੇਰੇ ਖਾਤੇ 'ਚ ਪਾਉ।
ਗੂਗਲ ਪੇ ਚ ਪਾ।
ਆ ਤੇਰਾ ਨੰਬਰ ਦੱਸ।
ਨਹੀਂ ਚੱਲਦੇ ਨਹੀਂ ਮੇਰੇ ਕੋਲ।
ਕਿਸੇ ਕੋਲੇ ਤਾਂ ਚੱਲਦੇ ਹੁਣ ਤੁਹਾਡੇ।
ਨਹੀਂ ਚੱਲਦਾ, ਨਹੀਂ ਚੱਲਦਾ।
ਤੇ ਕਢਾ ਕੇ ਦੇ ਕਿੱਥੋਂ ਦਾ, ਕਿਹੜੇ ਪਿੰਡ ਇਹਨਾਂ ਦਾ? ਉਹ ਪਵਨ ਦੇ ਖਾਤੇ ਪਾ ਦੇ, ਪਵਨ ਦੇ ਖਾਤੇ ਪਾ
ਪੈਸੇ ਆ ਗਿਣ ਕਰ ਤੂੰ, ਤੇਰਾ ਫੈਸਲਾ ਹੱਲ ਕਰਾਂਗੇ ਅਸੀਂ ਬਾਕੀ।
ਹਾਂ, ਭੋਮਾ ਪਵਾ ਕੇ ਕਢਾ।
ਨਹੀਂ, ਆਪ ਪਵਨ ਤੋਂ ਹੀ ਕਰਾ ਦਿਆਂਗੇ।
ਆ ਲਓ ਬਈ, ਚਲੋ ਉੱਥੇ ਚਲੋ ਕਾਊਂਟਰ ਤੇ। ਆ ਲਓ ਵੀ ਤੁਹਾਨੂੰ ਲੈਣੀ 2000 ਉੱਥੋਂ ਪਾ ਦਿਓ।
ਲੈ ਵੀ
ਇਹ ਲਿਖਾਈ ਇਹਨਾਂ ਨੇ ਬਾਈਆਂ ਨੇ ਕਰਾਉਣੀ, ਠੀਕ? ਚਲੋ ਤੁਹਾਨੂੰ ਲੈਣੀਆਂ ਕਰੇ ਯਾਰ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ।
ਚੱਲਦੇ ਸੇ ਕੋਈ
ਬਾਈ, ਪਾਰਟੀ ਪੂਲਟੀ ਕਰੋ, ਜੂਸ ਸੰਗ ਸੁੱਕ ਜਾਂਦਾ, ਸਾਡੇ ਪੱਲੇ ਕੀ ਰਹਿੰਦਾ ਯਾਰ।
ਜਾ ਯਾਰ।